ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਦੋ ਆ ਗਈਆਂ ਵੀਰਿਓ, ਇੱਕ ਤੋਕੜ ਗੱਬਣਾ, ਇੱਕ ਗੱਬਣਾ। ਬਾਕੀ ਵੀਰ ਦੇ ਰੇਟ ਜਮਾਂ ਜਾਇਜ਼ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ। ਹਾਂਜੀ, ਨਾਂ ਦੱਸਿਓ ਆਪਣਾ।
ਨਾਮ ਮੇਰਾ ਕਰਨ ਜੀ।
ਕਰਨ ਆ ਗਿਆ ਹਨਾ ਜੀ, ਤੇ ਪਿੰਡ ਆ ਗਿਆ
ਹਾਂਜੀ, ਪਿੰਡ ਪਿੰਡ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫਤਿਹਗੜ੍ਹ ਚੂੜੀਆਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਫੋਨ ਨੰਬਰ ਦੱਸਿਓ।
ਚੁਰਾਸੀ ਤਿੰਨ ਛਿਹੱਤਰ ਅਠੱਤਰ ਸੱਤ ਪੱਚੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਕਿੰਨੀਆਂ ਵੈੜਾਂ ਆ ਗਈਆਂ ਵੀਰੇ ਕੋਲ?
ਆਪਣੇ ਕੋਲ ਦੋ ਵੈੜਾਂ ਜੀ।
ਦੋ ਆ ਗਈਆਂ, ਇੱਕ ਤੋਕੜ ਗੱਭਣ ਆ ਗਈ,
ਹਾਂਜੀ। ਇੱਕ ਤੋਕੜ ਗੱਭਣ ਤੇ ਇੱਕ ਗੱਭਣ ਜੀ।
ਇੱਕ ਗੱਭਣ ਆ ਗਈ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਤੋਂ ਹਨਾ। ਇਹਦੇ ਬਾਰੇ ਦੱਸ ਦਿਓ ਵੀਰੇ।
ਇਹ ਤਿੰਨ ਮਹੀਨੇ ਦੀ ਗੱਭਣ ਜੀ ਤੇ ਹਾਂਜੀ, ਅੱਠ ਕਿਲੋ ਦੁੱਧ ਜੇ, ਸੱਤ ਦੀ ਪੱਕੀ ਗਰੰਟੀ ਜੇ ਭਾਜੀ।
ਤਿੰਨਾਂ ਮਹੀਨਿਆਂ ਦੀ।
ਭਾਵੇਂ ਦੋ ਟਾਈਮ ਚਵਾ ਕੇ ਤੇ ਤਿੰਨ ਟਾਈਮ ਚਵਾ ਕੇ ਖੜੇ ਆਪਣੀ।
ਠੀਕ ਹੈ ਵੀਰ ਜੀ, ਬਿਲਕੁਲ ਠੀਕ ਆ।
ਹਾਂਜੀ, ਤੇ ਬਾਕੀ ਆਪਣੀ ਡਾਕਟਰ ਨਾਲ ਲੈ ਕੇ ਆਏ, ਆਪਣੀ ਚੈੱਕ ਪਾਸ ਕਰਕੇ ਫਿਰ ਲੈ ਕੇ ਜਾਏ।
ਹਾਂਜੀ, ਠੀਕ ਹੈ ਵੀਰੇ,
ਆਪਣੀ ਸਾਡੀ ਗਰੰਟੀ ਇੱਥੋਂ ਤੱਕ ਦੀ ਆ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ। ਇੱਥੇ ਡਾਕਟਰ ਲਿਆ ਕੇ ਆਪਣਾ ਪਾਸ ਕਰਕੇ ਜੇ ਹੈ ਆ ਤਿੰਨਾਂ ਮਹੀਨਿਆਂ ਦੀ ਲੈ ਜਾਣ, ਨਹੀਂ ਤੇ ਨਾ ਰਹਿਣ ਦੇਣ ਇੱਥੇ।
ਬਿਲਕੁਲ ਬਿਲਕੁਲ ਜੀ।
ਹਾਂਜੀ ਭਾਈ।
ਬਾਕੀ ਵੀਰੇ ਤੁਸੀਂ ਚੈੱਕ ਪਾਸ ਕਰਾਈ ਹਨਾ।
ਹਾਂਜੀ ਹਾਂਜੀ, ਮੈਂ ਤੇ ਕਰਾਈ ਜੇ ਚੈੱਕ।
ਬਾਕੀ ਕੋਈ ਵੀਰਾ ਭਾਵੇਂ ਗੱਡੀ 'ਚ ਉਤਰਦੀ ਕਰਾ ਲੇ ਹਨਾ ਜੀ, ਯਾਨੀ ਕਿ ਇੱਕ ਦੋ ਦਿਨ ਦੀ ਗਰੰਟੀ ਹੈ, ਇੱਕ ਦਿਨ ਦੀ।
ਹਾਂਜੀ, ਬਿਲਕੁਲ ਬਿਲਕੁਲ। ਆ ਇੱਕ ਦੋ ਦਿਨ ਚ ਕਰਾ ਲਏ, ਇੱਕ ਦੋ ਦਿਨ ਚ।
ਬਾਕੀ ਬਹੁਤਾ ਨਹੀਂ ਵੀਰੇ, ਗਰਮੀ ਗੁਰਮੀ ਹਨਾ ਵੀਰੇ।
ਹਾਂ, ਗਰਮੀ ਗਰਮੀ।
ਠੀਕ ਆ। ਵੇਖੋ ਵੀਰੇ, ਤਿੰਨਾਂ ਮਹੀਨਿਆਂ ਦੀ ਗੱਭਣ ਆ ਗਈ ਆ, ਸੱਤ ਕਿਲੋ ਦੀ ਵੀਰ ਗਰੰਟੀ ਦਿੰਦਾ। ਬਾਕੀ ਵੀਰੇ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਨਾੜਾ ਨੂਣਾ ਚੈੱਕ ਕਰ ਲਓ। ਤੇ ਜਰਸੀ ਕਰੋਸ ਕਰੋਸ ਪਾਨ ਆ ਗਿਆ ਵੀਰੇ, ਫੈਂਟ ਫੂੰਡ ਵੀ ਚੰਗੀ ਆਉਂਦੀ ਹੋ ਹਨਾ।
ਬਿਲਕੁਲ ਬਿਲਕੁਲ ਜੀ, ਪੰਜ ਸਾਢੇ ਪੰਜ ਛੇ ਕਿਲੋ।
ਠੀਕ ਹੈ ਜੀ। ਵੇਖੋ ਵੀਰਿਓ, ਥਣ ਥੁਣ ਬਹੁਤ ਵਧੀਆ ਲੱਗਿਆ।
ਬਾਕੀ ਇਹ ਦਸ ਵਜੇ ਦਾ ਟਾਈਮ ਹੈ, ਸ਼ਾਮਾਂ ਨੂੰ ਬਣ ਜਾਂਦੀ ਪੂਰੀ।
ਠੀਕ ਹੈ ਜੀ, ਬਿਲਕੁਲ। ਬਾਕੀ ਵੀਰਿਓ ਟਾਈਮ ਇਹ ਦਸ ਵਜੇ ਦਾ ਵਾ, ਬਾਕੀ ਚੈੱਕ ਕਰ ਲਓ, ਕੋਈ ਵੈੜ ਥਣਾ 'ਚ ਨਹੀਂ ਆਈ ਕੋਈ ਵੀਰ ਨੇ, ਯਾਨੀ ਕਿ ਕਿੰਨੇ ਵਜੇ ਵੀਰੇ ਚਵਾਈ ਕੀਤੀ ਆ?
ਮੈਂ ਸਾਢੇ ਛੇ ਵਜੇ ਵੀਰ ਜੀ।
ਸਾਢੇ ਛੇ।
ਹਾਂਜੀ ਹਾਂਜੀ ਹਾਂਜੀ।
ਇਹ ਦਸ ਦਾ ਟਾਈਮ ਆ। ਬਿਲਕੁਲ ਬਿਲਕੁਲ ਵੀਰੇ। ਤਾਂ ਵੀਰੇ ਰਿਕਾਰਡ ਰਿਕੂਡ ਕਿਵੇਂ ਆ ਇਹਦਾ ਕੋਈ?
ਇਹ ਵੈੜ ਆਪਣੀ ਘਰ ਦੀ ਹੈ ਤੇ ਉਹ ਮੁੱਲ ਲਿਆਏ, ਇਹਦੇ ਥੱਲੇ ਆਪਾਂ ਸੋਲਾਂ ਲੀਟਰ ਦੁੱਧ ਚੋਇਆ ਜੀ ਵੀਰ ਜੀ।
ਠੀਕ ਹੈ ਜੀ,
ਇਹ ਆਪਣੇ ਟਾਈਮ ਤੇ ਜਦੋਂ ਆਈ ਤੇ ਪੰਜਾਹ ਹਜ਼ਾਰ ਦੀ ਜੇ ਵੈੜ ਭਾਜੀ। ਹੁਣ ਤੇ ਸਾਨੂੰ ਲੋੜ ਹੀ ਤਾਂ ਕਰਕੇ ਮੈਂ ਆਹ ਵੇਚਣ ਲੱਗਾ, ਨਹੀਂ ਤੇ ਦੇਣੀ ਨਹੀਂ।
ਬਿਲਕੁਲ ਬਿਲਕੁਲ। ਠੀਕ ਹੈ ਵੀਰੇ, ਸੱਜਰ ਨੇ ਚੰਗਾ ਦੁੱਧ ਚਵਾ ਲਿਆ।
ਹਾਂਜੀ ਭਾਜੀ। ਹਾਂਜੀ, ਸੋਲਾਂ ਲੀਟਰ ਮੈਂ ਚੋਇਆ ਜੀ ਇਹਦੇ ਥੱਲੇ।
ਠੀਕ ਹੈ ਵੀਰੇ, ਠੀਕ ਆ।
ਹਾਂਜੀ
ਵੇਖੋ ਵੀਰਿਓ, ਇਹ ਵੈੜ ਵੀਰ ਦੇ ਘਰ ਦੀ ਵੈੜ ਹੀ। ਬਾਕੀ ਵੀਰੇ ਲੇਵੇ ਲੂਵੇ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਸੱਜਰ ਕਿੱਥੇ ਪੰਡਾ ਪਾਉਂਦੀ ਹੋਊਗੀ। ਲਿਬਾਸ ਬਹੁਤ ਆ, ਢਿੱਲ ਢੁੱਲ ਲੇਵੇ ਦੀ ਬੜੀ ਸ਼। ਬਾਕੀ ਵੀਰੇ ਸੀਲ ਸਲੱਗ ਹਨਾ, ਠੰਡੀ ਸੀਲ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਠੰਡੀ ਠੰਡੀ।
ਚਵਾ ਚੂ ਵੀਰ ਜੀ ਇੱਕ ਨੰਬਰ ਚਵਾ।
ਬਿਲਕੁਲ ਓਕੇ ਜੀ ਭਾਜੀ, ਬਿਲਕੁਲ ਓਕੇ। ਹਾਂਜੀ, ਆਪਣੀ ਪਾਸ ਕਰਕੇ ਲੈ ਆਵੇ।
ਠੀਕ ਆ ਜੀ।
ਹਾਂਜੀ।
ਬਾਕੀ ਠੀਕ ਆ ਵੀਰਿਓ, ਤਿੰਨਾਂ ਮਹੀਨਿਆਂ ਦੀ ਗੱਭਣ ਆ ਗਈ ਆ, ਸੱਤ ਕਿਲੋ ਦੀ ਗਾਰੰਟੀ ਆ ਦੁੱਧ ਦੀ। ਬਾਕੀ ਮੁੱਲ ਦੀ ਗੱਲ ਕਰਦੇ ਆ ਵੀਰ ਕੋਲੇ। ਵੀਰ ਜੀ ਕਿੰਨੇ ਦੀ ਦੇ ਦੇਣੀ ਜਿਹੜੀ?
ਮੁੱਲ ਇਹਦਾ ਪੰਜੀ ਹਜ਼ਾਰ ਕਰਦੇ ਜੇ, ਚੌਵੀ ਦੀ ਦੇ ਦਈਏ ਭਾਜੀ।
ਹਾਂਜੀ, ਚੌਵੀ ਦੀ।
ਹਾਂਜੀ,
ਠੀਕ ਹੈ ਵੀਰ ਜੀ, ਜਾਇਜ਼ ਹੀ ਆ, ਕਰ ਦਿਓ ਮਾਨਤਨ।
ਹੋਰ ਹਜ਼ਾਰ ਛੱਡ ਦਾਂਗੇ।
ਤੇਈ ਦੀ।
ਹਾਂਜੀ, ਤੇਈ ਦੀ ਦੇ ਦਾਂਗੇ ਜੀ।
ਠੀਕ ਹੈ ਵੀਰੇ, ਬਾਕੀ ਕੋਈ ਵੀਰ ਫੋਨ ਲਾਵੇ।
ਹਾਂਜੀ ਹਾਂਜੀ, ਮਾਨਤਨ ਕਰ ਦਾਂਗੇ ਭਾਜੀ।
ਕੀ ਬਾਤ ਹੈ।
ਹਾਂਜੀ
ਵੇਖੋ ਵੀਰੇ, ਉਹ ਤੇਈ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ ਵੈੜ, ਤੋਕੜ ਗੱਭਣ ਆ ਗਈ ਆ, ਸੱਤ ਕਿਲੋ ਦੁੱਧ ਆ ਗਿਆ ਜੋ। ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਵੀਰੇ ਵੀਰ ਦੇ ਘਰ ਦੀ ਪਸ਼ੂ ਆ, ਪਾਲਿਆ ਵੀਰ ਨੇ, ਸੋਲਾਂ ਪੰਦਰਾਂ ਸੋਲਾਂ ਕਿਲੋ ਦੀ ਚਵਾਈ ਵੀ ਕਰਾਈ ਆ ਵੈੜ ਨੇ। ਚੰਗੀ ਵੈੜ ਆ ਜੀ, ਰੇਟ ਵੀ ਵੀਰ ਜੀ ਠੀਕ ਆ। ਬਾਕੀ ਦੂਰੋਂ ਆਏ ਗਏ ਵੀਰ ਦਾ ਮਾਨਤਾਨ ਕਰ ਦਿਓ, ਕੋਈ ਵੀਰ ਫੋਨ ਲਾਵੇ, ਹਨਾ ਵੀਰੇ?
ਹਾਂਜੀ ਹਾਂਜੀ, ਕਰ ਦਾਂਗੇ ਭਾਜੀ। ਹਾਂਜੀ, ਕੋਈ ਫੋਨ ਲਾ ਕੇ ਕਰ ਦਾਂਗੇ।
ਠੀਕ ਹੈ ਵੀਰ ਜੀ।
ਹਾਂਜੀ।
ਐ ਦੂਜੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸਿਓ।
ਇਹ ਗੱਭਣ ਜੀ, ਹਫਤਾ ਕੀ ਲੈ ਜੇ, ਹਫਤਾ ਲੈ ਜੇ, ਦਸ ਦਿਨ ਲੈ ਜੇ, ਵਿੱਚ ਵਿੱਚ ਸੁੱਕਣਾ ਜੇ।
ਹਾਂਜੀ, ਇੱਕ ਹਫਤਾ ਖੜਦੀ ਹੈ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਖੋਲੋ।
ਜਰਸੀ ਚ ਆਉਂਦੀ ਜੀ।
ਬਿਲਕੁਲ, ਵੇਖੋ ਵੀਰਿਓ, ਫੇਸ ਕੁਆਲਿਟੀ ਚੈੱਕ ਕਰ ਲਿਓ, ਜਰਸੀ ਚ ਆ ਗਈ ਆ, ਇੱਕ ਹਫਤਾ ਇਹ ਬਾਕੀ ਆ। ਥਣ ਥੁਣ ਵੀਰਿਓ ਇਹਨੂੰ ਵੀ ਬਹੁਤ ਵਧੀਆ ਲੱਗਿਆ, ਢਿੱਲਾਂ ਢੁੱਲਾਂ ਬਹੁਤ ਨੇ, ਬਣੂ ਬਹੁਤ। ਵੇਖੋ ਵੀਰਿਓ, ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਵੈੜ ਆ ਗਈ ਆ। ਥਣ ਥੁਣ ਦੀ ਕੁਆਲਿਟੀ ਵੀਰਿਓ ਵਧੀਆ ਆ, ਐ ਰਾਜੀ ਰੂਜੀ ਆ। ਬਾਕੀ ਵੀਰੇ ਦੁੱਧ ਵੀ ਚੰਗਾ ਚਵਾਜੂ, ਹਨਾ ਜੀ?
ਹਾਂਜੀ ਹਾਂਜੀ,
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਥਣ ਥੁਣ ਬਹੁਤ ਵਧੀਆ ਲੱਗਿਆ ਚਵਾਈ ਵਾਲਾ।
ਉਹ ਜਿੰਨਾ ਕੋਲ ਲਿਆਂਦੀ ਉਹ ਕਹਿੰਦੇ ਕਿ ਚੌਦਾਂ ਲੀਟਰ ਆਪਾਂ ਚੋਂਦੇ ਰਹੇ ਆ ਇੱਥੇ,
ਇਹ ਚੌਦਾਂ ਕਿਲੋ ਦੀ ਚਵਾਈ ਕਰਾਈ ਆ, ਬਿਲਕੁਲ ਮਾਮੂਲੀ ਆ, ਢਿੱਲਾਂ ਢੁੱਲਾਂ ਬਹੁਤ ਨੇ ਵੀਰੇ, ਬਣੂ ਬਹੁਤ ਹੈ ਹਨਾ।
ਕਰਾਈ ਆ ਉਹਨਾਂ। ਹਾਂਜੀ ਹਾਂਜੀ, ਹਜੇ ਬਣੂਗੇ, ਲੈ ਜੂ ਹਫਤਾ ਦਸ ਦਿਨ ਦੇ ਵਿੱਚ ਵਿੱਚ ਇੱਥੇ ਆਜੂ ਪੰਜ ਪਾਸ।
ਦਿਨ ਵੀ ਹਫਤਾ ਦਸ ਦਿਨ ਲੈ ਜੂ, ਹਨਾ ਜੀ?
ਹਾਂਜੀ ਹਾਂਜੀ, ਬਾਕੀ ਸਾਂਭ ਤੇ ਜਿਹੜਾ ਸਾਂਭੂ ਤੇ ਉਹ ਚੋਲੂ।
ਬਿਲਕੁਲ ਵੀਰੇ, ਦੁੱਧ ਦਾ ਸੇਵਾ ਦਾ, ਤੁਹਾਡੀ ਦੁੱਧ ਸੇਵਾ ਦਾ।
ਹਾਂਜੀ ਬਿਲਕੁਲ।
ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰ ਲਓ, ਨਿਗਾ ਨਿਗਾ ਕੰਨ ਆ ਗਿਆ, ਐ ਜਰਸੀ ਚ ਆ ਗਈ ਆ।
ਹਾਂਜੀ,
ਬਾਕੀ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਹੈ ਵੈੜ?
ਮੁੱਲ ਇਹਦਾ ਕਰਦੇ ਜੀ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਜੀ।
ਹਾਂਜੀ, ਤੇਤੀ ਹਜ਼ਾਰ ਦੀ ਦੇ ਦਈਏ।
ਠੀਕ ਹੈ ਵੀਰੇ, ਹੋਰ ਦੋ ਹੀ ਆਉਂਦੇ ਹੋ ਬੱਤੀ ਦੀ।
ਹਾਂਜੀ, ਚਲੋ ਠੀਕ ਹੈ, ਦੇ ਦਾਂਗੇ ਭਾਜੀ, ਬੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਵੀਰੇ, ਬਾਕੀ ਹੋਰ ਵੀ
ਹੋਰ ਮਾਨਤਾਨ ਕਰ ਦਾਂਗੇ, ਜੇ ਕੋਈ ਜੋੜਾ ਲਊਗਾ, ਜੋੜੇ 'ਚ ਹੋਰ ਖੁੱਲਾ ਮਾਨਤਾਨ ਹੋ ਜੂ ਭਾਜੀ।
ਅੱਛਾ ਜੋੜੇ ਚੋਂ ਮਾਨਤਾਨ ਖੁੱਲਾ ਹੋ ਜੂ।
ਹਾਂਜੀ ਹਾਂਜੀ,
ਬਾਕੀ ਵੀਰਿਓ ਫੋਨ ਜ਼ਰੂਰ ਲਾਇਓ, ਬਾਕੀ ਵੀਰ ਦੇ ਰੇਟ ਜਾਇਜ਼ ਨੇ, ਮਾਨਤਾਨ ਹੋਰ ਹੋ ਜਾਣਗੇ। ਚੰਗੀਆਂ ਵੈੜਾਂ ਵੀਰਿਓ ਘਰ ਚ ਆਉਣ ਵਾਲੀਆਂ ਨੇ ਗਰਮੀ ਦੇ ਵਿੱਚ, ਕੋਈ ਐਡੀ ਗਰਮੀ ਨਹੀਂ ਮਹਿਸੂਸ ਕਰਦੀਆਂ। ਬਾਕੀ ਵੇਖ ਲਓ ਵੀਰੇ, ਉਹਦਾ ਧੁੱਪ ਆ ਹੁਣ, ਹਨਾ ਜੀ, ਧੁੱਪੇ ਵੱਜੀਆਂ ਨੇ, ਕੋਈ ਘਰਕਦੀਆਂ ਪਈਆਂ ਨਹੀਂ ਆ।
ਹਾਂਜੀ।
ਰੇਟ ਵੀ ਤੇ ਜਮਾਂ ਜਾਇਜ਼ ਆ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ। ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਤੁਹਾਡਾ ਆਪ ਦਾ ਫਰਜ਼ ਹੈ ਵੀਰੇ।
ਆਪਣੀ ਇੱਕ ਬੇਨਤੀ ਹੈ ਕਿ ਆਪਣੀ ਇੱਥੇ ਪਾਸ ਕਰਕੇ ਥੱਲੇ ਬਹਿ ਕੇ ਟਿੱਪ ਕੇ ਤੇ ਉਹ ਆਪਣੀ ਪਾਸ ਚੋ ਕੇ ਪੂਰਾ ਦੁੱਧ ਕਰਕੇ ਤੇ ਫਿਰ ਲੈ ਕੇ ਜਾਣ।
ਬਿਲਕੁਲ ਵੀਰੇ, ਬਿਲਕੁਲ
ਹਾਂਜੀ ਹਾਂਜੀ, ਕਿਸੇ ਦੇ ਘਰ ਜਾ ਕੇ ਬਾਅਦ ਚੋਂ ਲਾਮਾ ਤੁਹਾਨੂੰ ਕੋਈ ਫੋਨ ਕਰੇ ਜਾਂ ਕੋਈ ਮੈਨੂੰ ਲਾਮਾ ਦੇ, ਉਹ ਨਹੀਂ ਜੇ ਚੱਲਣਾ।
ਬਿਲਕੁਲ
ਇੱਥੇ ਆਪਣੀ ਜੋ ਮਰਜ਼ੀ ਤਸੱਲੀ ਜਿਹੜੀ ਕਰਨੀ ਕਰਕੇ ਜਾਣ।
ਬਿਲਕੁਲ ਵੀਰੇ, ਮੇਰੀ ਵੀ ਹਰ ਵੀਡੀਓ 'ਚ ਵੀਰੇ ਇਹੋ ਬੇਨਤੀ ਹੁੰਦੀ ਆ ਵੀ ਪਸ਼ੂ ਦਾ ਇਹ ਤਾਂ ਸਾਹ ਵਾਲੀ ਚੀਜ਼ ਆ ਵੀਰ, ਹਨਾ ਜੀ, ਸਾਹ ਵਾਲੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿਸੇ ਟਾਈਮ ਅੱਧਾ ਕਿਲੋ ਦੁੱਧ ਵੱਧ ਗਈ ਘੱਟ ਗਈ, ਗਰਮੀ ਦਾ ਮੌਸਮ ਆ।
ਵੱਧ ਗਈ ਤੇ ਘੱਟ। ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਤੁਸੀਂ ਪਸ਼ੂ ਦੇ ਲਾਗੇ ਪਹੁੰਚੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡੇ ਤੇ ਡਿਪੈਂਡ ਆ, ਹਨਾ ਵੀਰੇ।
ਹਾਂਜੀ ਹਾਂਜੀ ਵੀਰ।
ਹਾਂਜੀ।
ਬਿਲਕੁਲ ਜੀ। ਬਾਕੀ ਇੱਕ ਤੋਕੜ ਗੱਭਣਾ, ਇੱਕ ਗੱਭਣਾ, ਰੇਟ ਵੀਰ ਦੇ ਜਾਇਜ਼ ਆ, ਜੋੜੇ ਚੋਂ ਮਾਨਤਾਨ ਖੁੱਲਾ ਵੀਰ ਕਰ ਦੂ।
ਹਾਂ,
ਠੀਕ ਹੈ ਵੀਰੇ, ਆਪਣਾ ਨਾਂ ਦੱਸ ਦਿਓ ਫਿਰ।
ਨਾਮ ਮੇਰਾ ਕਰਨ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਚੁਰਾਸੀ ਤਿੰਨ ਛਿਹੱਤਰ ਅਠੱਤਰ ਸੱਤ ਪੱਚੀ।
ਠੀਕ ਹੈ ਜੀ। ਆਪਣਾ ਫਤਿਹ ਫਤਿਹਗੜ੍ਹ ਆ ਗਏ ਹਨਾ ਜੀ?
ਫਤਿਹਗੜ੍ਹ ਫਤਿਹਗੜ੍ਹ ਚੂੜੀਆਂ ਮੇਨ ਜੀ।
ਫਤਿਹਗੜ੍ਹ ਚੂੜੀਆਂ ਆ ਗਏ।
ਹਾਂਜੀ, ਠੀਕ, ਸਤਿ ਸ਼੍ਰੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।